ਅੱਜ ਅਸੀਂ ਪਾਉਣ ਲੱਗੇ ਅਚਾਰ ਆਪਣੇ ਹੱਥਾਂ ਦਾ ਤੇ ਅਸੀਂ ਸਾਰਾ ਸਬਜ਼ੀ ਸਾਡੀ ਹੋ ਗਈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੱਦਾਂ ਖਿੜੀ ਪਈ ਹੈ ਸਬਜ਼ੀ। ਵੀਵੋ ਦਾ ਫੋਨ ਲੈਣਾ ਤਾਂ ਦੇਖਣ ਆਏ ਆ ਅਸੀਂ। ਕਿੱਦਾਂ ਲੱਗਾ ਆਂਟੀ?
ਬਹੁਤ ਵਧੀਆ।
ਵਧੀਆ ਲੱਗਾ। ਹਾਂਜੀ, ਅੱਜ ਅਸੀਂ ਬਣਾਉਣਾ ਆ ਅੰਬੀਆਂ ਦਾ ਅਚਾਰ ਤੇ ਅਚਾਰ ਬਣਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦਾ ਆ। ਤੇ ਹੋਰ ਕੀ ਬਣਾਉਣਾ ਮੰਮੀ ਜੀ? ਭਰ ਕੇ ਬਣਾਉਣੇ ਟਿੰਡੇ, ਇਹ ਵੀ ਦਿਖਾਵਾਂਗੇ ਤੁਹਾਨੂੰ। ਦੇਖ ਸਕਦੇ ਹੋ ਅੰਬੀਆਂ ਤੇ ਇਹਦਾ ਹੁਣ ਅਚਾਰ ਬਣਾਉਣਾ।
ਲਿਆ, ਸੁਕਾ ਲਿਆ।
ਧੋ ਕੇ ਸੁਕਾ ਲਿਆ, ਫੇਰ ਇਹਨੂੰ ਧੁੱਪੇ ਰੱਖਣਾ, ਕੱਟ ਕੇ ਫੇਰ ਧੁੱਪੇ ਰੱਖ ਦੇਣਾ ਆ।
ਫੇਰ ਧੁੱਪੇ ਰੱਖ।
ਦੇਖੋ ਮੰਮੀ ਜੀ ਕਿੱਦਾਂ ਲੱਗੇ ਹੋਏ ਆ। ਐਦੀ ਹੁਣ ਸਾਰੇ ਨੂੰ ਕੱਟ ਕੇ ਇਹਨੂੰ ਫਿਰ ਧੁੱਪੇ ਰੱਖ ਦਵਾਂਗੇ ਅਸੀਂ। ਹੁਣ ਅਸੀਂ ਕੱਟ ਲਿਆ, ਦੇਖ ਸਕਦੇ ਹੋ, ਮੈਂ ਤੇ ਮੰਮਾ ਨੇ ਕੱਟ ਲਿਆ ਤੇ ਹੁਣ ਅਸੀਂ ਧੁੱਪੇ ਰੱਖਣ ਚੱਲੇ ਆ। ਚਲੋ ਹੁਣ ਰੱਖਣ ਚੱਲੀਏ। ਹੁਣ ਇਹਨਾਂ ਨੂੰ ਰੱਖਣ ਲੱਗੇ ਅਸੀਂ ਧੁੱਪੇ, ਜਦ ਤੇ ਸੁੱਕਦੇ ਆ, ਜਦ ਤੇ ਅਸੀਂ ਹੋਰ ਕੁਛ ਕਰ ਲੈਂਦੇ ਆ। ਤੇ ਆ ਲਓ, ਤੁਸੀਂ ਧੁੱਪ ਲਗਾਓ।
ਬਸ ਹੁਣ 1-2 ਘੰਟੇ ਫੇਰ।
ਫੇਰ ਅਸੀਂ ਇਹਨੂੰ ਬਣਾਉਣਾ ਅਚਾਰ। ਹੁਣ ਅਸੀਂ ਟਿੰਡੇ ਛਿੱਲਣ ਲੱਗੇ ਹਾਂ। ਇਹ ਵੀ ਭਰ ਕੇ ਬਣਾਉਣੇ ਆ। ਤੇ ਅਸੀਂ ਕਿਹਾ ਇਹਨਾਂ ਨੂੰ ਛਿੱਲ ਕੇ ਫਿਰ ਇਹਨਾਂ ਦੀ ਭਰ ਕੇ ਸਬਜ਼ੀ ਬਣਾਉਣੀ ਹੈ ਤੇ ਫਿਰ ਅਸੀਂ ਅਚਾਰ ਦਾ ਵੀ ਕੰਮ ਨਾਲ ਨਾਲ ਕਰ ਲੈਣਾ ਹੈ। ਤੇ ਪਹਿਲਾਂ ਅਸੀਂ ਕਿਹਾ ਟਿੰਡੇ ਛਿੱਲ ਲੈਂਦੇ ਹਾਂ। ਹੁਣ ਅਸੀਂ ਅੰਬਾਂ ਨੂੰ ਸੁਕਾ ਲਿਆ ਆ 2-3 ਘੰਟੇ ਧੁੱਪੇ ਰੱਖ ਕੇ ਤੇ ਹੁਣ ਇਹਦਾ ਅਚਾਰ ਪਾਉਣ ਲੱਗੇ ਆ। ਸੋ ਚਲੋ ਅਚਾਰ ਪਾਈਏ। ਅੱਜ ਅਸੀਂ ਪਾਉਣ ਲੱਗੇ ਅਚਾਰ ਆਪਣੇ ਹੱਥਾਂ ਦਾ ਤੇ ਅਸੀਂ ਸਾਰਾ ਅਚਾਰ ਡੋਂਗੇ 'ਚ ਪਾ ਲਿਆ ਤੇ ਇਹਦੇ ਵਿੱਚ ਹੁਣ ਜੋ ਜੋ ਪਾਣਾ ਆ ਤੁਹਾਨੂੰ ਦੱਸਦੇ ਆ। ਤੇ ਅਸੀਂ ਹੁਣ ਪਾਉਣ ਲੱਗੇ ਮੇਥੇ ਤੇ ਆਹ ਕੀ ਹੈ? ਕਲੌਂਜੀ। ਇਹ ਕਲੌਂਜੀ ਆ ਤੇ ਇਹ ਪਾਉਣ ਲੱਗੇ ਆ ਤੇ ਨਮਕ ਵੀ ਪਾਤਾ ਇਹਦੇ ਵਿੱਚ ਤੇ ਹੁਣ ਪਾਉਣ ਲੱਗੇ ਹਲਦੀ।
ਇੱਥੇ ਪਾ ਦੇ।
ਤੇ ਆਹ ਹੈਗੀ ਆ ਲਾਲ ਮਿਰਚ ਪੀਸੀ ਹੋਈ। ਹੁਣ ਸਾਰਿਆਂ ਨੂੰ ਮਿਕਸ ਕਰ ਲੈਣਾ ਸੀ।
ਮਾੜਾ ਜਿਹਾ ਤੇਲ ਪਾ ਲਾ।
ਤੇਲ ਵੀ।
ਐ ਚੰਗੀ ਤਰ੍ਹਾਂ ਰਚ ਜਾਂਦਾ ਹੈ।
ਅੱਜ ਪਹਿਲੀ ਵਾਰ ਮੈਂ ਬਣਾਉਣ ਲੱਗੀ ਅਚਾਰ।
ਮਾੜਾ ਜਿਹਾ ਪਾਈ ਜਾਂਦਾ।
ਤੇ
ਚੱਲ ਬਸ ਬਸ।
ਚਲੋ।
ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇ।
ਹੁਣ ਮਿਕਸ ਕਰ ਲਓ। ਮਿਕਸ ਹੋ ਗਿਆ ਸਾਰਾ ਅਚਾਰ ਦਾ ਸਮੱਗਰੀ ਐਨ ਮਿਕਸ ਹੋ ਗਈ ਆ ਤੇ ਹੁਣ ਇਹਨੂੰ ਅਸੀਂ ਡੱਬੇ ਵਿੱਚ ਪਾਵਾਂਗੇ। ਚਲੋ।
ਦੇਸੀ ਤਰੀਕੇ ਨਾਲ ਬਣਾ ਰਹੇ ਹਾਂ ਅਸੀਂ ਅਚਾਰ। ਹੁਣ ਅਸੀਂ ਇਹਨੂੰ ਸਾਰੇ ਅਚਾਰ ਨੂੰ ਡੱਬੇ 'ਚ ਪਾ ਲਿਆ। ਇਹਦੇ ਵਿੱਚ ਹੁਣ ਤੇਲ ਪਾਵਾਂਗੇ ਅਸੀਂ। ਮੰਮੀ ਜੀ ਦੱਸ ਦਿਓ।
ਚੱਲ ਬਸ ਬਸ ਬਸ।
ਹਾਂ, ਚਲੋ।
ਚੰਗੀ ਤਰ੍ਹਾਂ ਹਿਲਾ ਦੇ।
ਹੁਣ ਇਹਨੂੰ ਢੱਕਣ ਲਾ ਕੇ ਇਹਨੂੰ ਸਾਰਾ ਹਿਲਾ ਦੇਣਾ। ਚਲੋ, ਸਾਡਾ ਅਚਾਰ ਹੋ ਗਿਆ ਤਿਆਰ। ਆ ਜਾਓ ਜਿਹਨੇ ਖਾਣਾ।
ਖੋਲ੍ਹ ਕੇ ਵੀ ਦਿਖਾ ਦੋ ਡੱਬਾ।
ਖੋਲ ਕੇ। ਉਹਨੇ ਬੜਾ ਮਸੀਂ ਖੁੱਲਿਆ। ਦੇਖ, ਹੁਣ ਅਸੀਂ ਟਿੰਡੇ ਭਰਨ ਲੱਗੇ ਹਾਂ ਤੇ ਇਹ 'ਚ ਪਾ ਲਿਆ ਮਸਾਲਾ, ਨੂਣ ਤੇ ਹਲਦੀ, ਤੇ ਹੁਣ ਇਹ 'ਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਤੇ ਫਿਰ ਇਹਨੂੰ ਇਹਨਾਂ ਵਿੱਚ ਭਰ ਦੇਵਾਂਗੇ ਸਾਰਿਆਂ ਨੂੰ।
ਇਹਦਾ ਘੋਲ ਜਿਹਾ ਬਣਾ ਦੇ ਥੋੜ੍ਹਾ ਜਿਹਾ।
ਇਹਨਾਂ ਨੂੰ ਘੋਲ ਕੇ।
ਆਹ ਲੂਣ ਮਿਰਚ।
ਅੱਛਾ ਜੀ, ਇਹਨਾਂ ਨੂੰ ਮਿਕਸ ਕਰਕੇ ਫਿਰ ਇਹਦੇ ਵਿੱਚ ਭਰ ਦੇਣਾ ਸਾਰੇ ਟਿੰਡਿਆਂ 'ਚ। ਫਿਰ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰ ਲੈਣਾ। ਸੋ ਹੁਣ ਅਸੀਂ ਇਹਨੂੰ ਭਰਨ ਲੱਗੇ ਹਾਂ ਤੇ ਇਸ ਤਰ੍ਹਾਂ ਇਹਦੇ ਵਿੱਚ ਭਰ ਦੇਣਾ ਸਾਰਾ ਮਸਾਲਾ।
ਥੋੜ੍ਹਾ ਥੋੜ੍ਹਾ ਪਾਉਣਾ ਸਾਰਿਆਂ 'ਚ।
ਤੇ ਇਸ ਤਰ੍ਹਾਂ ਸਾਰਿਆਂ 'ਚ ਭਰ ਦੇਣਾ ਅਸੀਂ। ਹੁਣ ਮੰਮੀ ਜੀ ਨੇ ਸਾਰਿਆਂ ਵਿੱਚ ਮਸਾਲਾ ਭਰਤਾ। ਮੰਮੀ ਜੀ ਕਹਿੰਦੇ ਤੂੰ ਜ਼ਿਆਦਾ ਭਰਦੀ ਆ, ਮੈਂ ਭਰਦੀ ਥੋੜ੍ਹਾ ਥੋੜ੍ਹਾ, ਤੂੰ ਮਸਾਲਾ ਮੁਕਾ ਲੈਣਾ ਸਾਰਾ। ਤੇ ਹੁਣ ਭਰਦੇ ਪਏ ਆ। ਫਿਰ ਇਹਨੂੰ ਅਸੀਂ ਤੇਲ ਰੱਖ ਲਿਆ, ਇਹ 'ਚ ਫਰਾਈ ਕਰਾਂਗੇ ਤੇ ਇੱਕ ਪਾਸੇ ਤੜਕਾ ਲਾਵਾਂਗੇ। ਸੋ ਆਹ ਦੇਖੋ, ਮੰਮੀ ਨੇ ਸਾਰੇ 'ਚ ਭਰਤਾ। ਲੋ ਜੀ, ਛੱਡਣਾ ਨਹੀਂ। ਤੇਲ 'ਚ ਰੱਖ ਦਿੱਤਾ। ਇਹਨੂੰ ਫਿਰ ਹੌਲੀ ਹੌਲੀ ਫਰਾਈ ਕਰਦੇ ਰਹਾਂਗੇ। ਇੱਕ ਨੂੰ ਭੁੱਲ ਗਏ।
ਰਹਿ ਗਏ ਅਸੀਂ।
ਹੁਣ ਇਹਨੂੰ ਫਰਾਈ ਕਰਦੇ ਸਾਰੇ।
ਮਿਕਸੀ ਚੱਕੋ।
ਮਿਕਸੀ।
ਪਿਆਜ਼ ਪੂਰੀ ਕਰੀਏ।
ਅੱਛਾ, ਹੁਣ ਅਸੀਂ ਇਹਨਾਂ ਨੂੰ ਪਲਟ ਲਿਆ ਆ ਦੂਜੇ ਪਾਸੇ ਤੇ ਹਲਕੇ ਹਲਕੇ ਬਰਾਊਨ ਹੋ ਗਏ ਆ। ਤੇ ਹੁਣ ਜਦੋਂ ਐਨ ਮੈਂ ਫਰਾਈ ਕਰਨੇ ਐਨ, ਇੱਧਰ ਮਿਕਸੀ ਲਾਤੀ ਆ ਜੀ, ਨਿਊ ਪਲੱਗ ਲਾਤਾ ਇੱਧਰ, ਸਾਰਾ ਕੰਮ ਕਰਾ ਲਿਆ ਅਸੀਂ। ਤੇ ਆਹ ਦੇਖੋ ਮਸ਼ੀਨ ਚੱਲਣ ਲੱਗੀ। ਏ ਮੰਮੀ ਦਾ ਜ਼ੋਰ ਲੱਗੀ ਜਾਂਦਾ। ਲੋ ਜੀ, ਇੱਧਰ ਵੀ ਕੰਮ ਹੋ ਰਿਹਾ ਤੇ ਇੱਧਰ ਵੀ ਕੰਮ ਹੋ ਰਿਹਾ। ਲੋ ਜੀ, ਹੋ ਗਏ ਸਾਡੇ ਟਿੰਡੇ ਫਰਾਈ। ਦੇਖੋ, ਬਰਾਊਨ ਬਰਾਊਨ ਹੋ ਗਏ ਆ ਤੇ ਹੁਣ ਅਸੀਂ ਕੱਢ ਲਏ ਆ ਤੇ ਇਹਦੇ 'ਚ ਅਸੀਂ ਤੜਕਾ ਲਾ ਦੇਣਾ। ਹੁਣ ਬਾਹਰ ਮਿਸਤਰੀ ਲੱਗੇ ਹੋ ਆ, ਉਹ ਗੇਟ ਠੀਕ ਕਰਦੇ ਪਏ ਆ।
ਲੋਕ ਲਾ ਦੇ।
ਲੋਕ।
ਹੁਣ ਆਹ ਮਿਰਚ ਇੱਥੇ।
ਹਾਂਜੀ, ਪਿਆਜ਼ ਪਾਤਾ ਜੀ। ਓਹੋ, ਸ਼ਰ ਸ਼ਰ।
ਤੇ ਇਹਨੂੰ ਵੀ ਬਰਾਊਨ ਕਰਾਂਗੇ ਅਸੀਂ। ਇਹਦੇ ਵਿੱਚ ਟਮਾਟਰ ਪਾਣੇ ਆ ਮੰਮੀ ਜੀ? ਇਹਨੂੰ ਬਰਾਊਨ ਕਰਕੇ ਫਿਰ ਟਮਾਟਰ ਪਾ ਕੇ, ਮਿਰਚ ਮਸਾਲਾ ਪਾ ਕੇ, ਟਿੰਡੇ ਪਾ ਕੇ ਤੇ ਸਾਡੀ ਸਬਜ਼ੀ ਤਿਆਰ। ਹੁਣ ਅਸੀਂ ਇਹ 'ਚ ਟਮਾਟਰ ਪਾ ਲਏ ਆ ਤੇ ਹੁਣ ਇਹ 'ਚ ਮਿਰਚ ਮਸਾਲਾ ਪਾਉਣ ਲੱਗੇ।
ਨਮਕ ਥੋੜਾ ਪਾਉਣਾ, ਪਹਿਲਾਂ ਵੀ ਪਾਇਆ।
ਹਾਂਜੀ, ਨਮਕ। ਤੇ ਹੁਣ ਪਾਣਾ ਮਸਾਲਾ ਅਸੀਂ।
ਗਰਮ ਮਸਾਲਾ।
ਤੇ ਹੁਣ ਪਾਵਾਂਗੇ ਅਸੀਂ ਹਲਦੀ। ਤੇ ਹੁਣ ਇਹ 'ਚ ਪਾਵਾਂਗੇ ਹਰੀ ਮਿਰਚ। ਅੱਜ ਅਸੀਂ ਇਹ 'ਚ ਮਲਾਈ ਵੀ ਪਾਣੀ ਆ। ਮਲਾਈ ਰੱਖੀ ਆ।
ਪਾ ਲਓ ਹਜੇ।
ਹਾਂਜੀ।
ਥੋੜਾ ਜਿਹਾ ਭੁੱਜ ਜਾਵੇ।
ਠੀਕ ਆ ਜੀ। ਫਿਰ ਇਹਦੇ ਵਿੱਚ ਟਿੰਡੇ ਸੱਟ ਦੇਣੇ।
ਹੋਰ 2 ਮਿੰਟ ਸੇਕ ਲਵਾਉਣਾ।
ਠੀਕ ਹੈ, ਤੜਕਾ ਭੁੰਨ ਕੇ। ਹੁਣ ਸਾਡਾ ਤੇਲ, ਉਹ ਤੜਕਾ ਭੁੱਜ ਗਿਆ ਆ, ਤੇਲ ਭੁੱਜ ਗਿਆ ਆ। ਹੁਣ ਇਹਦੇ ਵਿੱਚ ਅਸੀਂ ਪਾਤੇ ਟਿੰਡੇ ਤੇ ਹੁਣ ਪਾਣੀ ਅਸੀਂ ਇਹਦੇ ਵਿੱਚ ਮਲਾਈ।
ਮਲਾਈ ਥੋੜੀ ਸੀਗੀ।
ਮਲਾਈ ਨਾਲ ਟੇਸਟ ਜਿਹਾ ਆ ਜਾਂਦਾ ਆ।
ਇਹ ਬਣ ਗਿਆ ਮਲਾਈ ਟਿੰਡੇ।
ਭਰ ਕੇ। ਕਿੰਨਾ ਔਖਾ ਜਿਹਾ ਨਾਂ ਲਾਇਆ।
ਮਲਾਈ ਟਿੰਡੇ, ਗੱਲ ਨਹੀਂ ਬਣੀ ਕੁਛ। ਹੈਂ?
ਕੋਫਤੇ ਕਹਿ ਲਓ, ਮਲਾਈ ਟਿੰਡੇ ਕੋਫਤੇ।
2-5 ਮਿੰਟ, 10 ਮਿੰਟ ਪਕਾਵਾਂਗੇ ਹਜੇ, ਥੋੜਾ ਜਿਹਾ ਪਾਣੀ।
ਫੇਰ ਸਾਡੇ ਟਿੰਡੇ ਹੋ ਜਾਣੇ ਤਿਆਰ। ਸਬਜ਼ੀ ਸਾਡੀ ਹੋ ਗਈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੱਦਾਂ ਖਿੜੀ ਪਈ ਹੈ ਸਬਜ਼ੀ ਸਾਡੀ, ਸਾਡੇ ਵਾਂਗੂ। ਤੇ ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸੋ। ਹੁਣ ਅਸੀਂ ਚੱਲੇ ਹਾਂ ਗੁਰਦੁਆਰੇ, ਸੋ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਹਾਂ ਸਾਰਿਆਂ ਨੂੰ। ਹਾਂਜੀ, ਹੁਣ ਆ ਗਏ ਸੀ ਘਰੇ ਵਾਪਸ। ਫੇਰ ਹੁਣ ਚੱਲੇ ਅਸੀਂ ਸ਼ਹਿਰ। ਡੈਡੀ ਜੀ ਨੇ ਨਵਾਂ ਫੋਨ ਲੈਣਾ ਆ ਤੇ ਉਹ ਦੇਖਣ ਵਾਸਤੇ ਅਸੀਂ ਹੁਣ ਸ਼ਹਿਰ ਨੂੰ ਚੱਲੇ ਆ। ਸੋ ਚਲੋ ਚੱਲੀਏ ਬਾਜ਼ਾਰ ਨੂੰ। ਹੁਣ ਅਸੀਂ ਸ਼ਹਿਰ ਆ ਗਿਆ garhshankar ਬੰਗਾ ਚੌਂਕ ਤੇ, ਤੇ ਵੀਵੋ ਦਾ ਫੋਨ ਲੈਣਾ ਤਾਂ ਦੇਖਣ ਆਏ ਆ ਅਸੀਂ। ਤੇ ਲੈਣਾ ਤਾਂ ਕੱਲ੍ਹ ਨੂੰ ਆ, ਤੇ ਅਸੀਂ ਕਿਹਾ ਅਸੀਂ ਅੱਜ ਦੇਖ ਆਉਂਦੇ ਆ। ਬਾਜ਼ਾਰ 'ਚ ਰਸ਼ ਦੇਖ ਸਕਦੇ ਹੋ ਕਿੰਨਾ ਹੋਇਆ ਆ। ਤੇ ਹੁਣ ਅਸੀਂ ਤਰਬੂਜ਼ ਲੈਣ ਲੱਗੇ ਆ। ਡੈਡੀ ਜੀ ਕਹਿੰਦੇ ਤਰਬੂਜ਼ ਲੈ ਕੇ ਜਾਣਾ, ਠੰਡਾ ਠੰਡਾ ਖਾਣਾ, ਤੇ ਲੈ ਰਹੇ ਆ ਹੁਣ। ਸ਼ਹਿਰ ਦੇਖੋ ਕਿੰਨਾ ਰਸ਼ ਪਿਆ ਹੋਇਆ ਆ। ਹੁਣ ਆ ਗਏ ਅਸੀਂ ਘਰੇ। ਲਓ ਜੀ ਮੰਮਾ ਜੀ, ਨਿੰਬੂ ਤੇ ਤਰਬੂਜ ਲਿਆਂਦਾ ਸੀ ਤੇ ਫੋਨ ਅਸੀਂ ਕੱਲ੍ਹ ਨੂੰ ਲਿਆਉਣਾ, ਨਵਾਂ ਦੇਖ ਕੇ ਆਏ ਆ ਤੇ ਕੱਲ੍ਹ ਨੂੰ ਲਿਆਵਾਂਗੇ।
ਨਿੰਬੂ ਪਾਣੀ ਪੀਣਾ?
ਹਾਂਜੀ, ਹੁਣ ਕਹਿੰਦੇ ਨਿੰਬੂ ਪਾਣੀ ਬਣਾ ਕੇ ਪੀਂਦੇ ਆ ਤੇ ਮੰਮੀ ਜੀ ਬਣਾ ਰਹੇ ਆ ਨਿੰਬੂ ਪਾਣੀ। ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਗੇਟ ਨਾਲ ਦੀਆਂ ਗਰਿੱਲਾਂ ਲਾ ਗਏ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਹੁਣ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰ ਰਹੇ ਆ। ਦੇਖੋ, ਆਹ ਵਾਲੀਆਂ ਗਰਿੱਲਾਂ ਅਸੀਂ ਗੇਟ ਨਾਲ ਦੀਆਂ ਲਾਈਆਂ ਆ ਤੇ ਅੱਜ ਸਾਰਾ ਇਹ ਕੰਮ ਕਰ ਗਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਲੱਗਾ ਤੁਹਾਨੂੰ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਅਸੀਂ ਪੀ ਰਹੇ ਨਿੰਬੂ ਪਾਣੀ, ਨਿੰਬੂ ਪਾਣੀ, ਨਿੰਬੂ ਪਾਣੀ। ਇੱਧਰ ਮੰਮੀ ਜੀ ਆ ਰਹੇ ਆ ਕੂੜਾ ਸਿੱਟ ਕੇ।
ਸਬਜ਼ੀ ਸੀਗੀ।
ਅੱਛਾ ਅੱਛਾ, ਵੇਸਟ ਕੀਤੀ। ਇੱਧਰ ਲਾਈਟਾਂ ਜਗਮਗ ਜਗਮਗ ਕਰਦੀਆਂ ਹੋਈਆਂ। ਮੰਮੀ ਜੀ ਬਾਹਰ ਸੈਰ ਕਰਨ ਜਾਂਦੇ ਹੋਏ, ਅਸੀਂ ਨਿੰਬੂ ਪਾਣੀ ਪੀਂਦੇ ਹੋਏ। ਇੱਧਰ ਆਂਟੀ ਜੀ ਆਉਂਦੇ ਹੋਏ। ਹਾਂਜੀ। ਕਿੱਦਾਂ ਲੱਗਾ ਆਂਟੀ?
ਬਹੁਤ ਵਧੀਆ।
ਵਧੀਆ ਲੱਗਾ? ਹਾਂ, ਵਧੀਆ ਲੱਗਾ ਸਾਰਿਆਂ ਨੂੰ।
ਵਧੀਆ, ਇਹ ਤਾਂ।
ਹਾਂਜੀ।
ये तो बहुत अच्छी कोठी बन गई।
ਸਾਰਿਆਂ ਨੂੰ ਵਧੀਆ ਲੱਗਦਾ ਆ। ਸੋ ਤੁਹਾਨੂੰ ਅੱਜ ਦਾ ਵਲੋਗ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਅੱਗੇ ਤੋਂ ਅੱਗੇ ਨਵੇਂ ਵਲੋਗ ਸਾਰੇ ਅਗਲੇ ਵਲੋਗ ਤੇ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।